ਹੁਣ ਕੋਈ ਬਦਲਾਅ ਕਰਿਆ ਜੀ ਇਹਨਾਂ 'ਚ?
ਆਪਣੇ ਬਲਾ ਬਦਲਾਅ ਇਹ ਹੈਗਾ ਜੀ, ਜਿਹੜੀ ਇਹ ਹੈ ਆਪਣੀ ਡੀਲੈਕਸ ਮਾਡਲ ਹਲ ਹੈਗਾ।
ਠੀਕ ਹੈ ਜੀ। ਅੱਛਾ, ਆਹ ਪਲੇਟਾਂ ਆ ਗਈਆਂ ਜੀ ਸਾਰੋਂ ਵਾਲੇ ਜੀ।
ਹਾਂ, ਆਹ ਪਲੇਟਾਂ ਲੱਗ ਜਾਂਦੀਆਂ ਨੇਗੀਆਂ ਆਪਣੇ ਵਾਲੀਆਂ। ਹਾਂ
ਕਿੰਨੇ ਵਜਨ ਦੇ ਕਰਤੇ ਆਪਾਂ ਇਹ ਤੇਰਾਂ ਹਲ ਕਿੰਨੇ ਵਜਨ ਦੇ ਨੇ ਜੀ?
ਹਾਂਜੀ, ਇਹ ਤੇਰਾਂ ਹਲਾਂ ਦਾ ਵਜਨ ਹੋ ਗਿਆ ਜੀ। ਪਹਿਲਾਂ ਤਾਂ ਹੈਗਾ ਸੀਗਾ ਜੀ ਇਹਦੇ ਵਿੱਚ ਜੀ ਆਹ ਜਿਹੜਾ ਹੈਗਾ ਆਪਣੇ ਘੋੜੇ ਵਾਲਾ ਹੈਗਾ, ਘੋੜੇ ਦੀ ਜਿਹੜੀ ਕਮਾਣੀ ਪਿੰਨ ਹੈ, ਇਹ ਉਹ ਹੈ।
ਹਾਂਜੀ, ਉਹ ਆ ਜੀ। ਸਤਿ ਸ਼੍ਰੀ ਅਕਾਲ, ਉਮੀਦ ਕਰਦੇ ਹੋ ਸਭ ਠੀਕ ਠਾਕ ਹੋਵੋਗੇ। ਇੱਕ ਨਵੀਂ ਵੀਡੀਓ ਹੋਰ ਲੈ ਕੇ ਆਏ ਅੱਜ। ਇਹ ਵੀ ਖੇਤੀਬਾੜੀ ਦੇ ਦੇ ਲਈ ਆ। ਹਲ ਬਣਾਉਂਦੇ ਨੇ ਮਿਸਤਰੀ ਧੂਰੀ, ਮਿਸਤਰੀ ਗਿਆਨ ਸਿੰਘ son of Pritam Singh sarovale, standard agriculture workshop Dhuri. ਜਦੋਂ ਆਪਾਂ sangrur ਤੋਂ ਆਉਂਦੇ ਆਂਗੇ, ਇੱਧਰ ਬਾਜ਼ਾਰ ਨੂੰ ਜਾਂਦੇ ਹਾਂ, ਸਰਕਾਰੀ ਹਸਪਤਾਲ ਦੇ ਕੋਲੇ ਉੱਥੇ ਇਹਨਾਂ ਦੀ ਦੁਕਾਨ ਆ ਗਈ। ਆਜੋ ਕਰਦੇ ਆ ਮਿਸਤਰੀ ਨਾਲ ਗੱਲਬਾਤ, ਕਿਵੇਂ ਇਹਦੇ ਹਲ ਨੇ, ਕਿੰਨੇ ਦਿਨਾਂ 'ਚ ਬਣਾ ਕੇ ਦੇ ਦਿੰਦੇ ਨੇ, ਕਿਹੋ ਜਿਹਾ ਮਾਲ ਲਾਉਂਦੇ ਨੇ, ਕੀ ਕੀ ਵਰਤਦੇ ਨੇ। ਆਜੋ ਜੀ, ਕਰਦੇ ਆ ਮਿਸਤਰੀ ਨਾਲ ਗੱਲਬਾਤ। ਕੀ ਹਾਲ ਆ ਮਿਸਤਰੀ ਜੀ?
ਬਹੁਤ ਬਹੁਤ ਵਧੀਆ ਜੀ, ਬਹੁਤ ਵਧੀਆ, ਫਸਟ ਕਲਾਸ ਜੀ।
ਹੋਰ ਠੀਕ ਠਾਕ ਹੋ? ਕਿਵੇਂ ਚੱਲਦਾ ਹਲਾਂ ਦਾ ਕੰਮ ਜੀ?
ਬਹੁਤ ਟੌਪ 'ਤੇ ਚੱਲ ਰਿਹਾ ਜੀ।
ਵਧੀਆ ਚੱਲ ਰਿਹਾ ਜੀ।
ਹਾਂਜੀ, ਆਪਣੇ ਬਲਾ ਬਦਲਾਅ ਇਹ ਹੈਗਾ ਜੀ, ਜਿਹੜੀ ਇਹ ਹੈ ਆਪਣੀ ਡੀਲੈਕਸ ਮਾਡਲ ਹਲ ਹੈਗਾ, ਇਹਦਾ ਬਦਲਾਅ ਕਰਤਾ।
ਹੁਣ ਕੋਈ ਬਦਲਾਅ ਕਰਿਆ ਜੀ ਇਹਨਾਂ 'ਚ? ਠੀਕ ਹੈ ਜੀ, ਠੀਕ ਹੈ ਜੀ,
ਉਹ ਆਮ ਬੰਦੇ ਇਹਦੇ ਵਿੱਚ ਨਾ ਦੇਗ ਦੀ ਢਲਾਈ ਵਾਲਾ ਉਹ ਨਕੌੜਾ ਜਿਹਾ ਲਾਉਂਦੇ ਨੇ ਮੂਹਰੇ, ਅਤੇ ਆਹ
ਠੀਕ ਹੈ ਜੀ। ਹਾਂਜੀ,
ਇਹ ਹੁਣ ਆਪਾਂ ਸਟੀਲ ਦਾ ਲਾਉਣ ਲੱਗ ਗਏ।
ਅੱਛਾ, ਸਟੀਲੀ ਕਰਤਾ ਜੀ।
ਹਾਂ, ਸਟੀਲ ਹੀ ਕਰਤਾ ਜੀ।
ਠੀਕ ਹੈ ਜੀ,
ਇਹਦਾ ਯਾਨੀ ਕਿ ਟੁੱਟਣ ਦਾ ਕੋਈ ਖਤਰਾ ਨਹੀਂ ਹੈਗਾ ਜੀ, ਵੀ ਜਾਂ ਆਪਾਂ ਟੁੱਟ ਜਾਵੇ, ਕਿਉਂਕਿ ਲੋਹੇ ਨਾਲ ਲੋਹਾ ਵੈਲਡਿੰਗ ਕਰੀਏ ਉਹ ਮੇਲ ਖਾਂਦਾ, ਲੋਹੇ ਨਾਲ ਆਪਾਂ ਦੇਗ ਕਰੀਏ ਉਹ ਕਦੇ ਨਹੀਂ ਮੇਲ ਖਾਂਦਾ।
ਠੀਕ ਹੈ ਜੀ, ਠੀਕ ਠੀਕ ਹੈ ਜੀ।
ਹਾਂਜੀ, ਇਹ ਇਹਦੇ ਵਿੱਚ ਜਿਹੜਾ ਸਿਸਟਮ ਹੈਗਾ ਅਤੇ ਆਹ ਜਿਹੜਾ ਆਪਣੇ ਅੱਜ ਕੱਲ੍ਹ ਦੇ ਰਿਵਾਜ ਦੇ ਮੁਤਾਬਕ ਉਸ ਹਾਂ ਜਿਵੇਂ ਆਹ ਸ਼ੋਅ ਵਾਸਤੇ ਯਾਨੀ ਕਿ ਕਈ ਚੀਜ਼ਾਂ ਜ਼ਿਮੀਂਦਾਰ ਦੀ ਡਿਮਾਂਡ 'ਤੇ ਲੱਗ ਜਾਂਦੇ ਨੇ।
ਹਾਂਜੀ, ਜਾਣੀ ਸੋਹ ਜੀ ਵਾਸਤੇ ਜੀ ਇਹ ਲਾਤੇ ਜੀ। ਇਹ ਠੀਕ ਹੈ ਜੀ। ਇਹ ਜਿਹੜੇ ਕਬਜ਼ੇ ਲਾਏ ਨੇ, ਇਹ ਤੇਰਾਂ ਦੇ ਹੀ ਲਾਏ ਨੇ ਜੀ?
ਇਹ ਇਹ ਤਾਂ ਪਹਿਲਾ ਕਬਜ਼ਾ ਜੀ, ਜਿਹੜਾ ਯਾਨੀ ਕਿ ਸਿਸਟਮ ਪਹਿਲਾ ਜਿਹੜਾ ਉਹ ਨਵੇਂ ਮਾਡਲ ਦੇ ਵਿੱਚ ਕਬਜ਼ਾ ਤਾਂ ਉਹ ਹੈ, ਉਹ ਪੰਦਰਾਂ 'ਤੇ ਲੱਗਿਆ ਹੈਗਾ।
ਠੀਕ ਹੈ ਜੀ। ਉਹ ਜਿਹੜਾ ਪੰਦਰਾਂ ਦੇ ਤਿਆਰ ਕਰਦੇ ਆ ਜੀ।
ਹਾਂ, ਇਹ ਪਹਿਲੇ ਮਾਡਲ 'ਚ ਹੀ ਹੈਗਾ।
ਠੀਕ।
ਇਹ ਵੀ ਮਜ਼ਬੂਤ ਬਹੁਤ ਜ਼ਿਆਦਾ, ਜਿਹਦੇ ਸਾਰ ਪਾਰ ਰਾੜ ਲੱਗੀ ਹੈ ਜੀ। ਅਤੇ ਹਾਂ
ਇਹ ਮਿਸਤਰੀ ਹੁਣ ਕਿੰਨੇ ਵਜਨ ਦੇ ਕਰਤੇ ਆਪਾਂ ਇਹ ਤੇਰਾਂ ਹਲ ਕਿੰਨੇ ਵਜਨ ਦੇ ਨੇ ਜੀ?
ਹਾਂਜੀ, ਇਹ ਤੇਰਾਂ ਹਲਾਂ ਦਾ ਵਜਨ ਹੋ ਗਿਆ ਜੀ। ਪਹਿਲਾਂ ਤਾਂ ਹੈਗਾ ਸੀਗਾ ਜੀ ਇਹਦਾ ਦੋ ਕੁਆਂਟਲ ਕੋਈ ਬਹੱਤਰ ਤਿਹੱਤਰ ਕਿੱਲੋ, ਹੁਣ ਇਹਦਾ ਹੋ ਗਿਆ ਵਜਨ ਦੋ ਕੁਆਂਟਲ ਨੱਬੇ ਕਿੱਲੋ ਦੇ ਕਰੀਬ ਜੀ।
ਠੀਕ ਹੈ ਜੀ। ਦੋ ਕੁਆਂਟਲ ਨੱਬੇ ਕਿੱਲੋ ਜੀ, ਬਹੁਤ ਵਜਨ ਵੱਧ ਗਿਆ ਜੀ, ਹੈ ਨਾ?
ਹਾਂਜੀ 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 ਹਾਂਜੀ, ਬਗੈਰ ਚੈਨਰ ਤੋਂ ਹੈ ਇਹ ਵਜਨ।
ਅੱਛਾ, ਬਗੈਰ ਚੈਨਰ ਤੋਂ ਜੀ, ਜਿਹੜਾ ਚੈਨਰ ਮਗਰ ਲੱਗਣਾ।
ਹਾਂਜੀ ਹਾਂ, ਜਿਹੜਾ ਪਿੱਛੇ ਚੈਨਰ ਲੱਗਦਾ ਉਹ ਚੈਨਰ।
ਠੀਕ ਹੈ ਜੀ। ਚੈਨਰ ਆਹ ਲਾ ਦਿੰਦੇ ਹੋ ਮਗਰ ਜੀ, ਹੈ?
ਹਾਂਜੀ, ਪਿੱਛੇ ਪੰਜ ਢਾਈ ਦਾ ਚੈਨਰ ਹੈ ਇਹ।
ਠੀਕ ਹੈ ਜੀ,
ਇਹਦੇ ਵਿੱਚ ਆਹ ਹੈਗਾ
ਅੱਛਾ, ਆਹ ਪਲੇਟਾਂ ਆ ਗਈਆਂ ਜੀ ਸਾਰੋਂ ਵਾਲੇ ਜੀ।
ਹਾਂ, ਆਹ ਪਲੇਟਾਂ ਲੱਗ ਜਾਂਦੀਆਂ ਨੇਗੀਆਂ ਪੰਨਾਂ ਵਾਲੀਆਂ ਹਾਂਜੀ, ਇਹ ਇੱਕ ਨੰਬਰ ਹੋਰ ਹੈ ਉਹ ਜੀ। ਅੱਛਾ, ਆਏ ਹਾਂਜੀ, ਠੀਕ ਹੈ। ਹਾਂ, ਇਹ ਮੇਰੇ ਵਾਲਾ ਨੰਬਰ ਹੈਗਾ
ਮਿਸਤਰੀ ਦਾ ਨੰਬਰ ਹੈਗਾ ਅਠਾਨਵੇਂ ਇੱਕ ਚੁਰੰਜਾ ਚੁਰੰਜਾ ਤਿੰਨ ਚੁਰਾਨਵੇਂ, ਅਠਾਨਵੇਂ ਇੱਕ ਚੁਰੰਜਾ ਚੁਰੰਜਾ ਤਿੰਨ ਚੁਰਾਨਵੇਂ।
ਚੁਰੰਜਾ ਚੁਰਾਨਵੇਂ ਚੁਰਾਨਵੇਂ। ਇਹ ਮੁੰਡੇ ਦਾ ਨੰਬਰ ਹੈ ਜਿਹੜਾ ਸੱਤਰ ਅੱਠ ਸੱਤਰ।
ਠੀਕ ਹੈ ਜੀ।
ਅਤੇ ਬਾਕੀ ਇੱਕ ਹੋਰ ਕੁਆਲਿਟੀ ਕੱਢ ਰਹੇ ਹੈਗੇ ਜੀ।
ਬਾਕੀ ਹੋਰ ਵੀ ਕੁਆਲਿਟੀ ਦਾ ਆਹ ਜਿਵੇਂ ਸਪਰਿੰਗ ਪਏ ਨੇ ਜੀ, ਇਹ ਕਾਹਦੇ ਵਾ ਕੰਮ ਆਉਂਦੇ ਨੇ?
ਕਿਹੜੇ ਜੀ?
ਸਪਰਿੰਗ ਸਪਰਿੰਗ ਵੱਡੇ ਪਏ ਨੇ ਜੀ।
ਇਹ ਸਪਰਿੰਗ ਅਸੀਂ ਪਹਿਲਾਂ ਤਾਂ ਇਹ ਹਲਾਂ ਦੇ ਵਿੱਚ ਲਾਉਂਦੇ ਹੁੰਦੇ ਸੀਗੇ ਸਾਈਡ 'ਤੇ, ਹੁਣ ਉਹ ਹਲਾਂ ਦੇ ਵਿੱਚ ਇਹ ਛੱਡ ਤੇ ਉਹ ਜਿਹੜਾ ਬੋਲਟ ਹੈ ਉਹ ਕਾਬਲਾ ਪਾਉਣ ਲੱਗ ਗਏ ਜੀ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ,
ਕਹਿੰਦੇ ਨੇ ਇਹ ਸਪਰਿੰਗ ਨੂੰ ਰੱਖੇ ਨੇਗੇ ਦੁਕਾਨਦਾਰਾਂ ਨੂੰ ਦੇਣ ਵਾਸਤੇ, ਕੋਈ ਵੀ ਬੰਦਾ ਲਿਜਾ ਸਕਦਾ ਇਹ।
ਲਿਜਾ ਸਕਦਾ ਜੀ।
ਇਸ ਕਰਕੇ ਇਹਨੂੰ ਰੈਗੂਲਰ ਹੀ ਰੱਖ ਲਿਆ ਸਪਰਿੰਗਾਂ ਨੂੰ।
ਠੀਕ ਹੈ ਜੀ।
ਅਤੇ ਬਾਕੀ ਹਾਂ, ਜਦੋਂ ਆਪਾਂ ਪਹਿਲਾਂ ਬਣਾਉਂਦੇ ਹੁੰਦੇ ਸੀ ਇਹ ਲੱਪਾ, ਇਹਦੇ ਉਹ ਖੁੱਲ੍ਹਾ ਨਹੀਂ ਹੁੰਦਾ ਸੀਗਾ, ਇਹ ਤੰਗ ਹੁੰਦਾ ਹੁੰਦਾ ਸੀ, ਇਸ ਕਰਕੇ ਇਹ ਖੁੱਲ੍ਹਾ ਲਾਉਣ ਲੱਗ ਗਏ।
ਇੱਧਰ ਫਰੇਮ ਤਿਆਰ ਕਰੀ ਜਾਂਦੇ ਨੇ ਜੀ। ਹਾਂਜੀ, ਠੀਕ ਹੈ ਜੀ।
ਹੁਣ ਜ਼ਿਮੀਂਦਾਰ ਨੂੰ ਕੋਈ ਗਾਰੇ ਦੀ ਜਾਂ ਮਿੱਟੀ ਦੀ ਕੋਈ ਉਹ ਨਹੀਂ ਪਾਈ ਇਸ ਤਰੀਕੇ ਸੇ।
ਚੈਨਰ ਵਾਲਾ ਜੀ, ਉਹ ਕੋਈ ਦਿੱਕਤ ਨਹੀਂ ਆਉਂਦੀ ਜੀ।
ਹਾਂ, ਇਸ ਲੋਟ ਹੈ ਨਾ, ਆਮ ਤਾਹਾਂ ਲਾ ਲਓ, ਥੱਲੇ ਲਾ ਲਓ।
ਠੀਕ ਹੈ ਜੀ।
ਹਾਂ, ਇਸ ਤਰ੍ਹਾਂ ਸਿਸਟਮ।
ਇਹ ਲਾਉਣ ਲੱਗ ਗਏ ਜੀ ਇਹ।
ਹਾਂਜੀ, ਬਾਕੀ ਜਿਹੜਾ ਨਵਾਂ ਕਬਜ਼ਾ ਇਹਦਾ ਉਹ ਹੈ ਜੀ ਇੱਕ ਉਹ ਜਿਹੜਾ ਬਾਹਰ ਕੱਢਤਾ ਜੀ ਹਲ।
ਕਿਹੜਾ ਜੀ? ਆਹ ਜਿਹੜੀਆਂ ਟਰਾਵਾਲਾਂ ਪਈਆਂ ਨੇ ਮਿਸਤਰੀ ਜੀ, ਇਹ ਕਾਹਦੇ ਵਾਸਤੇ ਨੇ?
ਇਹ ਡਰਾਵਲ ਅਸੀਂ ਨਾ ਉਹ ਜਿਹੜਾ ਸਬਸੋਇਲਰ ਹਲ ਬਣਾਉਣੇ ਆ ਇਕੱਲਾ ਮਿੱਟੀ ਪੱਟਣਾ, ਇਹ ਉਹਦੇ ਵਿੱਚ ਲੱਗਦੀ ਹੈ ਜੀ।
ਹਾਂਜੀ। ਅੱਛਾ, ਉਹਦੇ ਵਿੱਚ ਲੱਗ।
ਜਿਸ ਤਰ੍ਹਾਂ ਆਹ ਦੇਖੋ, ਆਹ ਲੱਗ ਗਿਆ,
ਠੀਕ ਹੈ ਜੀ।
ਆਹ ਹਲ ਲੱਗ ਗਿਆ ਜੀ।
ਹਾਂਜੀ,
ਇਹ ਡਰਾਵਲ ਇਹਦੇ ਵਿੱਚ ਲੱਗਦੀ ਹੈ।
ਠੀਕ ਹੈ ਜੀ।
ਹਾਂ, ਕਹੇ
ਹਲਾਂ ਤੋਂ ਬਗੈਰ ਆਪਾਂ ਹੋਰ ਕੀ ਤਿਆਰ ਕਰਦੇ ਹਾਂ ਜੀ?
ਅਸੀਂ ਤਾਂ ਜੀ ਗੰਨਾ ਬੀਜਣ ਵਾਲੇ ਹਲ, ਗੰਨਾ ਸੀਰਨ ਵਾਲੇ ਹਲ ਅਤੇ ਇੱਕ ਆਪਣੇ ਆਹ ਕਰਾਹ,
ਹਾਂਜੀ, ਕਰਾਹ ਜੀ ਹੈ।
ਹਾਂ, ਵੱਟਾਂ ਪਾਉਣ ਵਾਲਾ ਜਿੰਦਰਾ, ਤਵਿਆਂ ਵਾਲਾ, ਪਲੇਟਾਂ ਵਾਲਾ, ਇਹ ਸਿਸਟਮ ਵੀ ਚੱਲਦੇ ਨੇ।
ਠੀਕ ਹੈ ਜੀ।
ਬਾਕੀ ਹੋਰ ਮੱਕੀ ਬੀਜਣ ਵਾਲੀ ਮਸ਼ੀਨ ਦੇ ਹਜੇ ਪੱਖੇ ਪੱਖੇ ਲਾਉਣੇ ਆ।
ਅੱਛਾ ਜੀ,
ਹਾਂ, ਬਾਕੀ ਹਾਂਜੀ ਹਾਂਜੀ, ਬਾਕੀ ਕੰਪਲੀਟ ਤਿਆਰ ਨੇ ਜੀ।
ਹੋਰ ਨਹੀਂ ਲੱਗੇ ਜੀ। ਆਹ ਸੈੱਟ ਕੈ ਵਾਲਾ ਜੀ, ਇਹ ਵੀ ਤੇਰਾਂ ਦਾ
ਇਹ ਇਹ ਤੇਰਾਂ ਵਾਲਾ ਜੀ, ਇਹ ਸੈੱਟ ਇਹ ਤਿਆਰ ਹੋ ਰਿਹਾ ਜੀ।
ਇਹ ਤਿਆਰ ਹੋ ਰਿਹਾ ਜੀ।
ਆਹ ਹੈ ਜਿਹੜਾ ਉਹ ਜਿਹੜਾ ਕਬਜ਼ਾ ਕਹਿੰਦਾ ਸੀਗਾ ਨਵਾਂ ਮਾਡਲ 'ਚ ਆਹ ਹੈ, ਚੱਕ ਕੇ ਦਿਖਾਈਏ ਜੀ।
ਹਾਂ, ਸੱਟ ਲਓ ਜੀ ਇੱਕ ਮਿੰਟ।
ਉਹ ਮੁੰਨੇ ਮੁੰਨੇ ਕ੍ਰਿਸ਼ਨ, ਇਹਦੇ ਵਿੱਚ ਜੀ ਆਹ ਜਿਹੜਾ ਹੈਗਾ ਆਪਣੇ ਘੋੜੇ ਵਾਲਾ ਹੈਗਾ, ਘੋੜੇ ਦੀ ਜਿਹੜੀ ਕਮਾਣੀ ਪਿੰਨ ਹੈ ਇਹ ਉਹ ਹੈ।
ਹਾਂਜੀ, ਉਹ ਆ ਜੀ।
ਹਾਂ, ਇਹਦੀ ਇਹਦੀ ਇਕੱਲੀ ਕੀਮਤ ਹੈਗੀ ਆ ਦੋ ਸੌ ਅੱਸੀ ਰੁਪਈਏ ਇਕੱਲੀ ਇਹਦੇ।
ਠੀਕ ਹੈ ਜੀ।
ਆਹ ਬਾਕੀ ਆਹ ਦੇਖੋ ਗਲੀਸ ਆਉਂਦਾ ਇਹਦੇ, ਆਹ ਬੁਸ਼ ਲੱਗਿਆ ਹੈ ਜੀ।
ਇਹ ਇਸ ਤੋਂ ਬਾਅਦ ਜੀ ਚੱਕ ਕੇ ਗਿਆਰਾਂ ਬਣ ਜਾਣਗੇ।
ਹਾਂਜੀ, ਇਹ ਗਿਆਰਾਂ ਬਣ ਗਿਆ ਜੀ। ਆਹ ਹੁਣ ਗਿਆਰਾਂ ਨੇ ਜੀ ਜੇ ਚੱਕਦੀ।
ਗਿਆਰਾਂ ਜੀ, ਚਾਹੇ ਛੋਟੇ tractor ਤੇ ਕੰਮ ਲੈਣ, ਚਾਹੇ ਅਗਲਾ ਵੱਡੇ ਦੇ ਲੈ ਲੇ ਜੀ।
ਹਾਂਜੀ ਹਾਂ ਹਾਂਜੀ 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 ਗਿਆਰਾਂ ਤੋਂ ਪੰਦਰਾਂ।
ਠੀਕ ਹੈ। ਇਹ ਮਿਸਤਰੀ ਇਹਦੀ ਕਿੰਨੀ ਕੀਮਤ ਬਣ ਜਾਂਦੀ ਹੈ ਜੀ?
ਹਾਂਜੀ, ਇਹਦੀ ਕੀਮਤ ਬਣਦੀ ਹੈ ਜੀ ਤਕਰੀਬਨ ਇਹਦਾ ਇਹ ਛਪੰਜਾ ਹਜ਼ਾਰ ਦੇ ਕਰੀਬ ਜੀ।
ਪੰਦਰਾਂ ਪੰਜਾਹ ਹਜ਼ਾਰ ਦੇ ਕਰੀਬ।
ਹਾਂਜੀ
ਠੀਕ ਹੈ ਜੀ। ਆਹ ਵਜਨ ਹੀ ਬਹੁਤ ਹੋ ਗਿਆ ਉਹ ਇਹਨਾਂ 'ਚ।
ਹਾਂਜੀ ਹਾਂਜੀ ਬਗੈਰ ਚੈਨਲ ਤੋਂ ਹੈ ਜੀ ਇਹਦੀ ਕੀਮਤ।
ਠੀਕ ਹੈ ਜੀ। ਇਹਨਾਂ ਹਲਾਂ ਦੀ ਕੀਮਤ ਕਿੰਨੀ ਹੈ ਮਿਸਤਰੀ ਜੀ? ਚੈਨਰ
ਤੇਰਾਂ ਹਲਾਂ ਦੀ ਜਿਹੜਾ ਡੀਲੈਕਸ ਮਾਡਲ ਹੈ ਜੀ, ਉਹ ਤਾਂ ਹੈਗੀ ਅਠੱਤੀ ਹਜ਼ਾਰ ਰੁਪਈਆ ਚੈਨਲ ਸਮੇਤ।
ਅਠੱਤੀ ਹਜ਼ਾਰ ਰੁਪਈਆ ਜੀ।
ਹਾਂਜੀ, ਤੇ ਜਿਹੜਾ ਦੂਸਰਾ ਆਪਾਂ ਆਮ ਪਹਿਲਾਂ ਬਣਾਉਣੇ ਆ, ਉਹਦੀ ਕੀਮਤ ਹੈ ਕੱਟ ਕੇ ਜਿਹੜਾ ਹਲ ਬਣਾਉਣੇ ਆ ਮੂਹਰੋਂ, ਉਹਦੀ ਹੈਗੀ ਆ ਸੈਂਤੀ ਹਜ਼ਾਰ ਰੁਪਈਆ ਚੈਨਲ ਸਮੇਤ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਚੈਨਰ ਸਮੇਤ ਜੀ।
ਹਾਂ, ਬਾਕੀ ਜੇ ਕੋਈ ਪਾਈਪ ਲਵਾਉਣਾ ਹੋਵੇ, ਉਹਦਾ ਚਲੋ ਵੱਖਰਾ ਚਾਰਜ ਹੋ ਜਾਂਦਾ ਹੁੰਦਾ, ਜਿਵੇਂ ਜਿਵੇਂ ਹੈਗਾ ਸਿਸਟਮ।
ਠੀਕ, ਉਹ ਵੱਖਰਾ ਜੀ, ਜਿਵੇਂ ਅੱਜ ਕੱਲ੍ਹ ਟੌਰ ਵਾਲੇ ਬਣਾਉਂਦੇ ਨੇ ਜੀ।
ਹਾਂ, ਕੋਈ ਵੀ ਕਿਸੇ ਕਿਸਮ ਦਾ ਜਾਂ ਹਾਰਸ ਘੋੜੀ, ਹਾਰਸ ਘੋੜੀ ਕਹਿੰਦੇ ਆਪਾਂ ਆਪਣੇ ਪਾਸੇ ਹਾਰਸ ਘੋੜੀ, ਉਹਦਾ ਉਹਦੇ ਵੱਖਰੇ ਹੋ ਜਾਂਦੇ ਨੇ ਚਾਰ ਹਜ਼ਾਰ ਰੁਪਈਆ, ਯਾਨੀ ਕਿ ਇਹਦੇ ਵਿੱਚ ਵੀ ਸਿਸਟਮ ਕਰਕੇ ਉਹ ਹਾਰਸ ਘੋੜੀ ਦਾ ਉਹਦੇ ਉੱਤੇ ਜਾਲੀ ਜੂਲੀ ਵੀ ਲੱਗਦੀ ਹੈ, ਸਾਰਾ ਕੁਛ ਸਿਸਟਮ।
ਹਾਂਜੀ, ਠੀਕ ਹੈ ਜੀ। ਮਿਸਤਰੀ ਠੀਕ ਹੈ ਜੀ। ਜੇ ਮਿਸਤਰੀ ਅੱਜ ਆਪਾਂ ਨੂੰ ਸਾਈ ਦੇਵੇ ਕੋਈ, ਕੈ ਦਿਨਾਂ 'ਚ ਦੇ ਦੇਣੇ ਆਪਾਂ ਤਿਆਰ ਕਰਕੇ ਜੀ?
ਤਕਰੀਬਨ ਗਿਆਰ੍ਹਵੇਂ ਕੁ ਦਿਨ ਲੱਗ ਜਾਂਦਾ ਜੀ।
ਦਸਵੇਂ ਗਿਆਰ੍ਹਵੇਂ ਦਿਨ ਜੀ। ਠੀਕ ਹੈ ਜੀ।
ਹਾਂਜੀ
ਜਿਹੜੇ ਮਿਸਤਰੀ ਫਾਲੇ ਪਾਉਣੇ ਹੋ ਤੁਸੀਂ, ਇਹ ਕਮਾਣੀ ਵਾਲੇ ਪਾਉਣੇ ਹੋ ਜੀ?
ਹਾਂਜੀ ਬਿਲਕੁਲ ਪਿਓਰ ਕਮਾਣੀ ਹੈ ਜੀ, ਇਹ ਗੋਬਿੰਦਗੜ੍ਹ ਦਾ ਫਾਲਾ ਬਣਿਆ ਹੋਇਆ ਜੀ, ਜਨਰੇਟਡ ਮਿਲ ਦਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਪੂਰੇ ਵਧੀਆ 'ਚ ਆ ਗਿਆ ਜੀ।
ਹਾਂਜੀ, ਬਹੁਤ ਵਧੀਆ ਕੁਆਲਿਟੀ 'ਚ ਆ ਗਿਆ ਜੀ। ਇਹ ਮੋਟਾ ਫਾਲਾ ਹੈਗਾ, ਜਿਵੇਂ ਇਹ ਹਲਾਂ ਦਾ ਵਜਨ ਹੈਗਾ, ਨਾ ਤਾਂ ਮੁਚੇ ਨਾ ਟੁੱਟੇ, ਇਸ ਕਰਕੇ ਉਸੇ ਮੁਤਾਬਕ ਬਣਾਇਆ ਗਿਆ ਵੀ ਵਜਨ ਜ਼ਿਆਦਾ, ਜੇ ਪਤਲਾ ਹੋਊਗਾ ਤਾਂ ਉਹ ਮਰੋੜ ਕੇ ਧਰ ਦੂਗਾ।
ਠੀਕ ਠੀਕ ਹੈ। ਠੀਕ ਹੈ ਜੀ। ਮਰੋੜ ਕੇ ਧਰ ਦੂਗਾ ਜੀ।
ਫਿਰ ਠੀਕ ਹੈ ਜੀ।
ਠੀਕ ਹੈ ਜੀ। ਇੱਕ ਮਿਸਤਰੀ ਜੀ ਆਪਣਾ ਇਹ sangrur ਰੋਡ ਆਉਂਦਾ ਜੀ?
ਹਾਂ, ਬਿਲਕੁਲ sangrur ਰੋਡ ਹੈ ਜੀ ਇਹ।
sangrur ਰੋਡ ਸਰਕਾਰੀ ਹਸਪਤਾਲ ਨੂੰ ਹੈ ਨਾ ਜੀ, ਅੱਗੇ ਉੱਥੇ ਦੁਕਾਨ ਆਉਂਦੀ ਆ ਮਿਸਤਰੀ ਧਿਆਨ ਸਿੰਘ ਸੋਨਾ ਪ੍ਰੀਤਮ ਸਿੰਘ sarovale, Standard agriculture workshop.
ਹਾਂ, ਅੱਗੇ ਆ। ਹਾਂਜੀ, standard agriculture ਵਾਲੀ। ਬਸ, ਹਾਂਜੀ
ਜਿਹੜੇ ਵੀਰ ਨੂੰ ਹਲਾਂ ਦੀ ਲੋੜ ਹੋਵੇ, ਜਦੋਂ ਮਰਜ਼ੀ ਆਓ ਮਿਸਤਰੀ ਜੀ ਕੋਲੇ, ਆਪਣਾ ਨਾਂ ਲੈ ਦਿਓ, ਪੂਰਾ ਤੁਹਾਡਾ ਮਾਣ ਤਾਣ ਕਰਨਗੇ।
ਹਾਂਜੀ।
ਵੀਡੀਓ ਚੰਗੀ ਲੱਗੀ ਤੇ ਸ਼ੇਅਰ ਕਰਿਓ। ਧੰਨਵਾਦ ਸਾਰਿਆਂ ਦਾ, ਸਤਿ ਸ੍ਰੀ ਅਕਾਲ ਜੀ।